ਦੋਸਤੋ, ਮੈਂ ਗੀਤਕਾਰ ਪਿੰਦਰ ਸਹੌਲੀ ਵਾਲਾ, 29 ਸਾਲ ਪਹਿਲਾਂ ਲਿਖਿਆ ਇੱਕ ਗੀਤ ਦਸ਼ਮੇਸ਼ ਪਿਤਾ ਦੇ ਸ਼ਹੀਦੀ ਹਫ਼ਤੇ ਨੂੰ ਸਮਰਪਿਤ ਤੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਦੋਂ ਦਸ਼ਮੇਸ਼ ਪਿਤਾ ਨੇ ਛੱਡਿਆ, ਦਸ਼ਮੇਸ਼ ਪਿਤਾ ਦੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਸਵਾਲ ਜਵਾਬ ਇੱਕ ਗੀਤ 29 ਸਾਲ ਪਹਿਲਾਂ ਲਿਖਿਆ ਸੀ, ਜੋ ਮਤਲਬ ਹਜੇ ਤੱਕ ਗਵਾਇਆ ਨਹੀਂ ਗਿਆ। ਆਹ ਦੇਖੋ ਕਾਗਜ਼ ਆ ਜੋ ਉਸ ਗੀਤ ਦਾ, ਡਾਇਰੀ ਦੇ ਵਿੱਚੋਂ ਫਟ ਕੇ ਅੱਖਰ ਮਿਟਣੇ ਸ਼ੁਰੂ ਹੋ ਗਏ ਸੀ। ਇਹ ਜਿਹੜੀ ਹੈਂਡਰਾਈਟਿੰਗ ਆ, ਜੋ ਲਿਖਾਈ ਆ, ਇਹ ਢੱਕੀ ਸਾਹਿਬ ਇੱਕ ਸਾਡੇ ਨਾਲ ਸਿੰਘ ਰਹਿੰਦਾ ਹੁੰਦਾ ਸੀ, ਕੁਲਵਿੰਦਰ ਸਿੰਘ ਮੰਜੀ ਸਾਹਿਬ ਵਾਲਾ। ਚਲੋ ਉਹ ਤਾਂ ਉੱਥੇ ਹੀ ਆ ਹੁਣ ਵੀ, ਤੇ ਚਲੋ ਉਹ ਵੱਖਰੀ ਗੱਲ ਆ, ਜੇ ਮੈਂ ਹੁਣ ਘਰੇ ਆ ਜਾਂ ਉਹ ਇੱਕ ਅਲੱਗ ਵਿਸ਼ਾ ਵਾ, ਪਰ ਇਹ ਉਹਦਾ ਲਿਖਿਆ ਹੋਇਆ ਇੱਕ ਪਾਸੇ ਮਤਲਬ ਉਹ ਗੀਤ ਆ ਤੇ ਦੂਸਰੇ ਪਾਸੇ ਮਾਤਾ ਸਾਹਿਬ ਦੇਵਾਂ ਤੇ ਮਾਤਾ ਦਸ਼ਮੇਸ਼ ਪਿਤਾ ਦੇ ਸਵਾਲ ਜਵਾਬ ਨੇ, ਮਾਤਾ ਸਾਹਿਬ ਕੌਰ ਤੇ ਦਸ਼ਮੇਸ਼ ਪਿਤਾ ਦੇ। ਠੀਕ ਆ ਨਾ? ਦੂਜਾ ਗੀਤ ਹੈ, ਦੋਨੇ ਗੀਤ ਉਹਦੇ ਹੀ ਲਿਖੇ ਨੇ, ਇੱਕੋ ਹੀ ਪੇਜ ਤੇ ਉਹਨੇ ਲਿਖਤੇ ਸੀ, ਉਹ ਲਿਖਾਈ ਉਹਦੀ ਹੈਂਡਰਾਈਟਿੰਗ ਬਹੁਤ ਵਧੀਆ ਸੀ, ਉਹਨੇ ਦੋਨੇ ਗੀਤ ਲਿਖਤੇ, ਉਵੇਂ ਹੀ ਮੇਰੇ ਕੋਲ ਪਏ ਸੀ, ਪਰ ਇਹ ਰਿਕਾਰਡ ਕਿਉਂ ਨਹੀਂ ਹੋਏ? ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਰਿਕਾਰਡ ਕਰਾਉਣ ਦੀ ਖਾਤਰ ਮੈਨੂੰ ਬਜਟ ਚਾਹੀਦਾ ਸੀ, ਪੈਸਾ ਚਾਹੀਦਾ ਸੀ, ਜਿਹੜਾ ਕਿ ਹੁਣ ਮੈਨੂੰ ਹਰਪ੍ਰੀਤ ਬੁਚਕਰ ਭਾਜੀ, ਇਹ ਗੀਤ ਨੂੰ ਗਾਉਣ ਦਾ ਸਬੱਬ ਕਿਵੇਂ ਬਣਿਆ? ਇੱਕ ਦਿਨ ਰਾਤ ਨੂੰ ਮੇਰੀ, ਹਰਪ੍ਰੀਤ ਭਾਜੀ ਦੀ ਤੇ ਇੱਕ ਸਾਡਾ ਮਿੱਤਰ ਗੀਤਕਾਰ ਆ ਬਾਬਾ ਯੁਵਰਾਜ ਤੇ ਸੁੱਖ ਖੱਤਰੀ, ਤੇ ਜੋ ਕੰਪਨੀ ਦੇ ਇਹਨਾਂ ਦਾ ਇੱਧਰ ਮਤਲਬ ਕਰਦੇ ਨੇ, ਸਾਡੀ ਆਪਸ ਵਿੱਚ ਹੀ ਗੱਲਬਾਤ ਚੱਲ ਰਹੀ ਸੀ ਤੇ ਮੈਂ ਇਸ ਗੀਤ ਦੀ ਇੱਕ ਲਾਈਨ ਗਾਤੀ ਗੱਲਬਾਤ ਚੱਲਦੀ ਚੱਲਦੀ ਚ। ਮੈਂ ਕਿਹਾ, ਆਹ ਗੀਤ ਪਿਆ ਮੇਰੇ ਕੋਲੇ। ਜਦੋਂ ਹਰਪ੍ਰੀਤ ਭਾਜੀ ਨੇ ਕਿਹਾ, ਕਹਿੰਦੇ ਆਪਾਂ ਨੂੰ ਇਦਾਂ ਦਾ ਗੀਤ ਚਾਹੀਦਾ ਵੀ ਜਾਣੀ ਲੋਕ ਖਿੱਚੇ ਆਉਣ ਉਹਦੇ ਵੱਲ, ਵੀ ਕੋਈ ਇਦਾਂ ਦਾ ਦਸ਼ਮੇਸ਼ ਪਿਤਾ ਸ਼ਹੀਦੀ ਹਫ਼ਤੇ ਨੂੰ ਸਮਰਪਿਤ ਆਪਾਂ ਗੀਤ ਕਰੀਏ। ਜਦੋਂ ਮੈਂ ਇੱਕ ਲਾਈਨ ਹੀ ਬੋਲੀ, ਉਦੋਂ ਬਾਅਦ 'ਚ ਸਾਡੀ ਗੱਲ ਹੋਰ ਚੱਲ ਪਈ ਤੇ ਹਰਪ੍ਰੀਤ ਭਾਜੀ ਨੇ ਜਦੋਂ ਵਿਚਾਲਿਓਂ ਗੱਲ ਕੱਟ ਕੇ ਕਿਹਾ, ਕਹਿੰਦੇ, ਪਿੰਦਰ ਵੀਰੇ, ਆਪਾਂ ਬਾਅਦ 'ਚ ਇਹ ਗੱਲ ਭੁੱਲ ਜਾਣਾ ਵਾ, ਜਿਹੜੀ ਤੂੰ ਆਹ ਗੀਤ ਦੀ ਮੈਨੂੰ ਲਾਈਨ ਸੁਣਾਈ ਆ ਨਾ, ਸਿਰਫ ਇੱਕ ਲਾਈਨ ਸੁਣਾਈ ਸੀ, ਕਹਿੰਦਾ ਇਹਨੂੰ ਸਵੇਰੇ ਰਿਕਾਰਡ ਕਰਨਾ ਦੇ ਤੇ ਨਵਦੀਸ਼ ਨੂੰ ਪੁੱਛ, ਜਿਹੜਾ ਮੁੰਡਾ ਇਸ ਗੀਤ ਨੂੰ ਗਾ ਰਿਹਾ, ਉਹ ਨਵਦੀਸ਼ ਆ ਮੁੰਡੇ ਦਾ ਨਾਂ, ਤੇ ਬਹੁਤ ਵਧੀਆ, ਉਹ ਮੈਨੂੰ ਪਤਾ ਸੀ। ਹਰਪ੍ਰੀਤ ਨੇ ਜਦੋਂ ਮੈਨੂੰ ਕਿਹਾ, ਕਹਿੰਦਾ ਉਹਨੂੰ ਪੁੱਛ ਵੀ ਜੇ ਸਵੇਰੇ ਵਿਹਲਾ ਤਾਂ ਇਹਦੀ ਡੰਮੀ ਬਣਨੀ ਦਵੀਂ। ਮੈਂ ਕਿਹਾ ਡਿਊਟ ਆ ਗੀਤ ਇਹ। ਫਿਰ ਉੱਥੇ ਪ੍ਰੋਬਲਮ ਮੈਂ ਤੁਹਾਨੂੰ ਦੂਜਾ ਕਾਰਨ ਸੀ ਵੀ ਮੈਨੂੰ ਡਿਊਟ ਜੋੜੀ ਪ੍ਰੋਪਰ ਚਾਹੀਦੀ ਸੀ ਜਿਹੜੇ ਇਸ ਗੀਤ ਨੂੰ ਨਿਭਾ ਸਕਦੇ। ਚਲੋ ਪੈਸੇ ਦਾ ਤਾਂ ਹੱਲ ਹੋ ਜਾਂਦਾ, ਪਰ ਆਵਾਜ਼ ਦਾ ਹੱਲ ਕਿੱਥੋਂ ਕਰਦੇ? ਕਿਉਂਕਿ ਜੇ ਉਸ ਵਕਤ ਕਰਦੇ ਸੀ ਤਾਂ ਵੀਰ ਜੀ, ਵੀਰ ਜੀ ਕਰਕੇ ਪਤਾ ਨਹੀਂ ਕਿੰਨੇ ਕੁ ਬਣਨਾ। ਚਲੋ ਠੀਕ ਆ ਨਾ, ਤੇ ਮਤਲਬ ਦੂਜੀ ਇਹ ਗੱਲ ਸੀਗੀ।